ਜਿਹੜਾ ਇੱਥੇ ਪਾਰਕਿੰਗ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ ਹੈਗਾ ਨਗਰ ਨਿਗਮ ਦੇ ਵੱਲੋਂ, ਤੇ ਉਹਦੀਆਂ ਜਿਹੜੀਆਂ ਟੋਅ ਵੈਨਾਂ ਚਲਾ ਕੇ ਕੁਝ ਬਾਜ਼ਾਰਾਂ ਨੂੰ ਟਾਰਗੇਟ ਕਰਕੇ ਉੱਥੇ ਡੇਲੀ ਡਿਸਪਿਊਟ, ਵਾਇਲੇਸ਼ਨ ਤੇ ਕੁਝ ਏਰੀਆ ਦੇ ਵਿੱਚ ਬਿਨਾਂ ਕੋਈ ਬੋਰਡ, ਬਿਨਾਂ ਕੋਈ ਚੇਤਾਵਨੀ ਬੋਰਡ ਲਗਾਏ ਵਹੀਕਲ ਟੋ ਕਰਕੇ ਲੋਕਾਂ ਤੋਂ ਭਾਰੀ ਜੁਰਮਾਨੇ ਲਿੱਤੇ ਜਾ ਰਹੇ ਸੀ। ਸਵਾ ਸਾਲ ਦਾ ਜਿਹੜਾ ਉਹ ਠੇਕਾ ਲਗਾਤਾਰ ਚੱਲ ਰਿਹਾ ਹੈ, ਇੰਨੀਆਂ ਸ਼ਿਕਾਇਤਾਂ ਦੇ ਬਾਵਜੂਦ ਵੀ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਲੇਕਿਨ ਬਠਿੰਡਾ ਦੇ ਬਾਜ਼ਾਰ ਸੋਮਵਾਰ ਨੂੰ ਹੋਣਗੇ ਬੰਦ। ਕਿਉਂ? ਕਿਉਂਕਿ ਇੱਥੇ ਆਪਣਾ ਟੋਅ ਵੈਨ ਦਾ ਮਾਮਲਾ ਲੰਬੇ ਸਮੇਂ ਤੋਂ, ਇਸ ਤੋਂ ਪਹਿਲਾਂ ਵੀ ਆਪਣਾ ਚੱਲ ਰਿਹਾ ਹੈ ਤੇ ਪੰਦਰਾਂ ਅਗਸਤ ਨੂੰ ਵੀ ਬਠਿੰਡਾ ਦੇ ਬਾਜ਼ਾਰ ਪੂਰਨ ਤੌਰ ਤੇ ਬੰਦ ਰਹੇ ਸਨ। ਹੁਣ ਕੀ ਮਾਮਲਾ ਸਾਰਾ, ਸਾਡੇ ਨਾਲ ਕੁਝ ਆਗੂ ਇੱਥੇ ਇੱਥੇ ਹਨ, ਵਪਾਰੀ ਹਨ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਮ ਹੈ ਤੁਹਾਡਾ?
ਸੋਨੂ ਦੇਸ਼ੋ।
ਸੋਨੂ ਜੀ, ਜੇ ਆਪਾਂ ਗੱਲ ਕਰੀਏ ਤਿਉਹਾਰਾਂ ਦੇ ਦਿਨ ਹੈ ਤੇ ਤੁਹਾਡੇ ਵੱਲੋਂ ਅੱਜ ਐਲਾਨ ਕੀਤਾ ਗਿਆ ਕਿ ਸਾਡੇ ਵੱਲੋਂ ਸੋਮਵਾਰ ਨੂੰ ਬਾਜ਼ਾਰ ਬੰਦ ਰੱਖਣ, ਕੀ ਮਾਮਲਾ ਸਾਰਾ?
ਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ, ਜਿਹੜਾ ਇੱਥੇ ਪਾਰਕਿੰਗ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ ਹੈਗਾ ਨਗਰ ਨਿਗਮ ਦੇ ਵੱਲੋਂ, ਤੇ ਉਹਦੀਆਂ ਜਿਹੜੀਆਂ ਟੋਅ ਵੈਨਾਂ ਚਲਾ ਕੇ ਕੁਝ ਬਾਜ਼ਾਰਾਂ ਨੂੰ ਟਾਰਗੇਟ ਕਰਕੇ ਉੱਥੇ ਡੇਲੀ ਡਿਸਪਿਊਟ, ਵਾਇਲੇਸ਼ਨ, ਲੋਕਾਂ ਨਾਲ ਲੜਾਈ ਝਗੜੇ ਦੇ ਜਿਹੜੇ ਮਾਮਲੇ ਸੀਗੇ, ਉਸ ਸੰਬੰਧ ਦੇ ਵਿੱਚ ਅਸੀਂ ਪੰਦਰਾਂ ਅਗਸਤ ਨੂੰ ਵੀ ਪੂਰਾ ਬਠਿੰਡਾ ਬੰਦ ਰੱਖਿਆ ਸੀਗਾ। ਸਾਰੀਆਂ ਸੰਸਥਾਵਾਂ ਦਾ ਵੀ ਸਾਥ ਸੀਗਾ ਦੁਕਾਨਦਾਰਾਂ ਨੂੰ ਇਸ ਕੰਮ ਦੇ ਵਿੱਚ, ਕਿਉਂਕਿ ਲੋਕਾਂ ਦੇ ਨਾਲ ਬੜੀ ਲੁੱਟ ਖਸੁੱਟ ਹੋ ਰਹੀ ਸੀਗੀ, ਬੜਾ ਮਤਲਬ ਅਭੱਦਰ ਵਿਵਹਾਰ ਕੀਤੇ ਜਾ ਰਹੇ ਸੀਗੇ ਤੇ ਕੁਝ ਏਰੀਏ ਦੇ ਵਿੱਚ ਬਿਨਾਂ ਕੋਈ ਬੋਰਡ, ਬਿਨਾਂ ਕੋਈ ਚੇਤਾਵਨੀ ਬੋਰਡ ਲਗਾਏ ਵਹੀਕਲ ਟੋ ਕਰਕੇ ਲੋਕਾਂ ਤੋਂ ਭਾਰੀ ਜੁਰਮਾਨੇ ਲਿੱਤੇ ਜਾ ਰਹੇ ਸੀਗੇ। ਉਸ ਸੰਬੰਧ ਦੇ ਵਿੱਚ ਅੱਜ ਵੀ ਜਿਹੜੀ ਹੈਗੀ ਹੈ ਦੁਕਾਨਦਾਰਾਂ ਦੀ ਇੱਥੇ ਮੀਟਿੰਗ ਹੋਈ ਹੈ ਤੇ ਦੁਕਾਨਦਾਰਾਂ ਨੇ ਇੱਥੇ ਸਾਂਝਾ ਇੱਕ ਫੈਸਲਾ ਲਿੱਤਾ ਹੈਗਾ ਕਿ ਫੈਸਟੀਵਲ ਸੀਜ਼ਨ ਜਿਵੇਂ ਚੱਲਦੇ ਪਏ ਆ, ਵੀ ਇਹਦੀ ਪਰਵਾਹ ਨਾ ਕਰਦੇ ਹੋਏ ਉਹ ਸੋਮਵਾਰ ਨੂੰ ਜਿਹੜੀਆਂ ਇਹ ਜਿਹੜੇ ਇਫੈਕਟਡ ਏਰੀਆ ਦੇ ਬਾਜ਼ਾਰ ਹੈਗੇ, ਸਾਰੇ ਪੂਰਨ ਤੌਰ ਦੇ ਉੱਤੇ ਬੰਦ ਰੱਖ ਕੇ ਤੇ ਕਾਰਪੋਰੇਸ਼ਨ ਦਾ ਸਾਰੇ ਘਿਰਾਵ ਕਰਨਗੇ। ਸਾਡੀ ਸੰਸਥਾ ਵੱਲੋਂ ਵੀ, ਮੇਰੇ ਖੁਦ ਦੇ ਵੱਲੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਵਿੱਚ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ, ਪੀਆਈਐਲ ਵੀ ਜਿਹੜੀ ਦਾਇਰ ਕੀਤੀ ਗਈ ਹੈ ਐਡਵੋਕੇਟ ਐਸ ਸੀ ਅਰੋੜਾ ਜੀ ਦੇ ਥਰੂ, ਜਿਹੜੀ ਕਿ ਡਬਲ ਬੈਂਚ ਦੇ ਕੋਲ ਲੱਗੀ ਹੈ, ਜਿਹਦੇ ਵਿੱਚ ਚੀਫ ਜਸਟਿਸ ਤੇ ਜਸਟਿਸ ਜੀ ਦੇ ਕੋਲ ਜਿਹੜੀ ਇਹਦੀ ਇਹਦੀ ਸੁਣਵਾਈ ਹੋ ਰਹੀ ਹੈਗੀ ਹੈ। ਤਾਂ ਇਹ ਲਗਾਤਾਰ ਲੋਕਾਂ ਦਾ ਰੋਸ ਪ੍ਰਦਰਸ਼ਨ ਹੀ ਜਿਹੜਾ ਇਹ ਚੱਲ ਰਿਹਾ ਹੈਗਾ ਤੇ ਹੈਰਾਨੀ ਵਾਲੀ ਗੱਲ ਹੈ ਵੀ ਪ੍ਰਸ਼ਾਸਨ ਇਹਨਾਂ ਸਾਰਾ ਕੁਝ ਦੇਖਦੇ ਹੋਏ ਵੀ ਹੱਥ ਤੇ ਹੱਥ ਧਰ ਕੇ ਬੈਠਾ ਹੈਗਾ। ਇੰਨੀ ਵਾਇਲੇਸ਼ਨ ਕਰਕੇ ਬਿਨਾਂ ਕੋਈ ਰੂਲ ਰੈਗੂਲੇਸ਼ਨ, ਜਿਹੜੇ ਕੋਈ ਨਿਯਮ ਸ਼ਰਤਾਂ ਸੀ ਉਹਨੂੰ ਪੂਰੀ ਕੀਤੇ ਬਗੈਰ ਸਵਾ ਸਾਲ ਦਾ ਜਿਹੜਾ ਉਹ ਠੇਕਾ ਲਗਾਤਾਰ ਚੱਲ ਰਿਹਾ ਹੈ, ਇੰਨੀਆਂ ਸ਼ਿਕਾਇਤਾਂ ਦੇ ਬਾਵਜੂਦ ਵੀ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਸਾਰਾ ਨਗਰ ਨਿਗਮ ਦਾ ਹਾਊਸ ਉਹਦੇ ਨਾਲ ਮਿਲਿਆ ਹੋਇਆ।
ਸੋਨੂ ਜੀ, ਸੋਨੂ ਜੀ, ਲੱਗਦਾ ਲੱਗਦਾ ਤੁਹਾਨੂੰ ਵੀ ਉੱਤੋਂ ਜਿਹੜਾ ਹੈਗਾ ਤਿਉਹਾਰਾਂ ਦੇ ਦਿਨ ਨੇ, ਸਾਰੇ ਬਾਜ਼ਾਰ ਬੰਦ ਹੋ ਸਕਦੇ ਆ?
ਸਰ, ਬਹੁਤ ਲੋਕ ਨਾ ਇੱਥੇ ਦੀ ਦੁਖੀ ਬਹੁਤ ਹੈ, ਬਠਿੰਡੇ ਦੇ ਲੋਕ ਬਹੁਤ ਜ਼ਿਆਦਾ ਦੁਖੀ ਹੈ। ਪੰਦਰਾਂ ਅਗਸਤ ਨੂੰ ਵੀ ਜਿਹੜਾ ਬੰਦ ਹੋਇਆ ਸੀ, ਅੱਜ ਤੱਕ ਬਠਿੰਡੇ ਦੇ ਵਿੱਚ ਕਦੀ ਵੀ ਬੰਦ ਨਹੀਂ ਹੋਇਆ। ਪੰਦਰਾਂ ਅਗਸਤ ਵੀ ਤੁਹਾਨੂੰ ਪਤਾ ਵੀ ਪੂਰਾ ਫੈਸਟੀਵਲ ਦੇ ਤਿਉਹਾਰ ਤਿਉਹਾਰ ਦੇ ਤੌਰ ਦੇ ਉੱਤੇ ਮਨਾਇਆ ਜਾਂਦਾ ਹੈਗਾ, ਲੇਕਿਨ ਲੋਕਾਂ ਨੂੰ ਮਜਬੂਰੀ ਦੇ ਵਿੱਚ ਬੰਦ ਕਰਨਾ ਪਿਆ ਸੀ ਤੇ ਗਲੀਆਂ ਦੇ ਵਿੱਚ ਵੀ ਜਿਹੜੀਆਂ ਦੁਕਾਨਾਂ ਸੀ ਉਹ ਵੀ ਬੰਦ ਸੀਗੀਆਂ। ਇੰਨਾ ਸਮਰਥਨ ਦਿੱਤਾ ਸੀ ਲੋਕਾਂ ਨੇ, ਕਿਉਂਕਿ ਲੋਕ ਦੁਖੀ ਬਹੁਤ ਇਸ ਧੱਕੇਸ਼ਾਹੀ ਤੋਂ।
ਹਾਈ ਕੋਰਟ ਦੀ ਗੱਲ ਕੀਤੀ ਹੈ, ਹਾਈ ਕੋਰਟ ਦੇ ਵਿੱਚ ਕਿਹਨੂੰ ਕਿਹਨੂੰ ਵੀ ਆਪ ਨੋਟਿਸ ਹੋਏ ਗੱਲ ਕਰੀਏ?
ਇਹਦੇ ਵਿੱਚ ਅਸੀਂ ਪਾਰਟੀ ਬਣਾਇਆ ਸੀਗਾ ਸਾਰਿਆਂ ਨੂੰ ਪੰਜਾਬ ਸਰਕਾਰ ਸਮੇਤ, ਜਿਹਦੇ ਵਿੱਚ ਨੋਟਿਸ ਆਫ ਮੋਸ਼ਨ ਜਿਹੜਾ ਹੈਗਾ ਕਾਰਪੋਰੇਸ਼ਨ ਬਠਿੰਡਾ ਤੇ ਠੇਕੇਦਾਰ ਜਿਹੜਾ ਹੈਗਾ ਗੁਰਮੇਲ ਸਿੰਘ ਵਿਰਕ, ਉਸ ਨੂੰ ਬਾਈ ਨੇਮ ਜਿਹੜਾ ਹੈਗਾ ਇਹ ਨੋਟਿਸ ਕੀਤਾ ਗਿਆ ਹੈਗਾ। ਸੱਤ ਨਵੰਬਰ ਜਿਹੜੀ ਹੈ ਇਹਨਾਂ ਦੀ ਡੇਟ ਹੈਗੀ ਹੈ, ਜਿਹਦੇ ਵਿੱਚ ਇਹਨਾਂ ਨੇ ਆਪਦਾ ਸਾਰਾ ਰਿਪਲਾਈ ਦੇਣਾ ਹੈਗਾ ਉਸ ਚੀਜ਼ ਦਾ।
ਗੱਲ ਕਰੀਏ ਇਹਦੇ ਨਾਲ ਤੁਹਾਨੂੰ ਫਿਰ ਆਪਣਾ ਬਾਜ਼ਾਰਾਂ ਦੇ ਵਿੱਚ ਜਿਹੜੀ ਆਉਂਦੀ ਹੈ, ਇਹਦੇ ਨਾਲ ਤੁਹਾਨੂੰ ਕੀ ਅ, ਆਪਣਾ ਸਮੱਸਿਆ ਹੋ ਗਈ?
ਸਰ, ਰੋਜ਼ ਦੇ ਲੜਾਈ ਝਗੜੇ ਹੁੰਦੇ ਆ ਜੀ ਇੱਥੇ, ਮਾਰ ਕੁਟਾਈ ਹੁੰਦੀ ਹੈਗੀ ਹੈ। ਇਹ ਲੋਕਾਂ ਨੂੰ ਕੁੱਟਦੇ ਆ, ਲੋਕ ਕਈ ਇਹਨਾਂ ਨੂੰ ਕੁੱਟ ਜਾਂਦੇ ਆ। ਸਾਡੇ ਜਿਹੜੇ ਕਸਟਮਰ ਹੁੰਦੇ ਆ ਦੁਕਾਨਾਂ ਦੇ ਵਿੱਚ, ਜਿਹੜੇ ਬਾਜ਼ਾਰਾਂ ਦੇ ਵਿੱਚ ਆਉਂਦੇ ਆ ਦੁਕਾਨਾਂ ਦੇ ਲਈ, ਉਹ ਇੱਥੇ ਰੋ ਰੋ ਕੇ ਜਾਂਦੇ ਆ, ਗਾਲਾਂ ਕੱਢ ਕੇ, ਗਾਲੀ ਗਲੋਚ ਹੁੰਦਾ, ਲੜਾਈ ਝਗੜੇ ਹੁੰਦੇ ਆ। ਸਾਨੂੰ ਇਹ ਡਰ ਹੈਗਾ ਵੀ ਜੇ ਇਹ ਹੁਣ ਨਾ ਰੁਕਿਆ ਤਾਂ ਇਹ ਮਾਮਲਾ ਇੰਨਾ ਕੁ ਜ਼ਿਆਦਾ ਵੱਧ ਜੂ ਵੀ ਲੁੱਟ ਖਸੁੱਟ ਤੋਂ ਇਲਾਵਾ ਇੱਥੇ ਕੋਈ ਵੱਡੀ ਵਾਰਦਾਤ ਵੀ ਹੋ ਸਕਦੀ ਹੈ ਆਪਸ ਦੇ ਵਿੱਚ।
ਹੁਣ ਫਿਰ ਫੈਸਲਾ ਕੀ ਹੋਇਆ ਲਾਸਟ ਦੇ ਵਿੱਚ ਜੇ ਗੱਲ ਕਰੀਏ ਤਾਂ ਫੈਸਲਾ?
ਲਾਸਟ ਦੇ ਵਿੱਚ ਫੈਸਲਾ ਇਹ ਹੋਇਆ ਹੈਗਾ ਵੀ ਸੋਮਵਾਰ ਨੂੰ ਜਿਹੜੇ ਬਾਜ਼ਾਰ ਹੈਗੇ ਆ ਦੋ ਵਜੇ ਤੱਕ ਪੂਰਨ ਤੌਰ ਤੇ ਬੰਦ ਰੱਖੇ ਜਾਣਗੇ ਤੇ ਕਾਰਪੋਰੇਸ਼ਨ ਦਾ ਘਿਰਾਵ ਕੀਤਾ ਜਾਊਗਾ।
ਸਾਰਾ ਬਠਿੰਡਾ ਜਾਂ ਆ- ਆਪਣਾ ਕੋਈ ਬਾਜ਼ਾਰ?
ਨਹੀਂ, ਜਿਹੜੇ ਇਫੈਕਟਡ ਏਰੀਆ ਦੇ ਬਾਜ਼ਾਰ ਆ ਉਹ ਸੌ ਪਰਸੈਂਟ ਬੰਦ ਹੋਣਗੇ। ਬਾਕੀ ਲੋਕਾਂ ਦਾ ਬੜਾ ਸਮਰਥਨ ਹੈ, ਸੰਸਥਾਵਾਂ ਵੀ ਸਾਰੀਆਂ ਸ਼ਾਮਲ ਹੋਣਗੀਆਂ ਇਸ ਬੰਦ ਦੇ ਵਿੱਚ।
ਬਿਲਕੁਲ ਜੀ, ਸਾਡੇ ਨਾਲ ਹੋਰ ਵੀ ਕੁਝ ਲੋਕ ਨੇ, ਅਸੀਂ ਉਹਨਾਂ ਦੇ ਨਾਲ ਵੀ ਆਪਣਾ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਮਾਮਲਾ ਹੈ ਜੀ ਗੱਲ ਕਰੀਏ ਸੋਮਵਾਰ ਨੂੰ ਬਾਜ਼ਾਰ ਬੰਦ ਕਰਨ ਦਾ?
ਮਾਮਲਾ ਸਰ ਜੀ ਵੱਧਦਾ ਇਹ ਹੈ ਵੀ ਇਹ ਟੋ ਵੈਨਾਂ ਦਾ ਮੁੱਦਾ ਚੱਲ ਰਿਹਾ ਹੈ। ਤਿਉਹਾਰਾਂ ਦੇ ਦਿਨ ਹੈ, ਇਹ ਟੋ ਵੈਨਾਂ ਚੱਕਣ ਨਾਲ ਪੂਰਾ ਬਾਜ਼ਾਰ ਤੇ ਗ੍ਰਾਹਕਾਂ ਦਾ ਅਸਰ ਪੈ ਰਿਹਾ ਜੀ, ਕਾਰੋਬਾਰ ਘਟ ਰਿਹਾ ਹੈ। ਇਹਦੇ ਨਾਲ ਵੀ ਅਸੀਂ ਇਹ ਵਪਾਰੀ ਇੱਕੋ ਹੀ ਮੰਗ ਕਰਦਾ ਹੈ ਵੀ ਟੋ ਵੈਨਾਂ ਜਿਹੜੀਆਂ ਹੈਗੀਆਂ ਟ੍ਰੈਫਿਕ ਪੁਲਿਸ ਨੂੰ ਦਿੱਤਾ ਜਾਵੇ ਇਹਦਾ ਚਾ- ਚਾਰਜ ਤੇ ਵੀ ਇਹ ਬਾਜ਼ਾਰਾਂ ਨੂੰ ਬਚਾਇਆ ਜਾਵੇ, ਜਿਹੜੇ ਕਾਰੋਬਾਰ ਡੁੱਬੇ ਪਏ ਇਸ ਟਾਈਮ ਵੀ ਥੋੜਾ ਹੁਣ ਤਿਉਹਾਰਾਂ ਦੇ ਨਾਲ ਕਰਕੇ ਕੰਮ ਚੱਲੇ ਆ ਵਪਾਰੀ ਦੇ, ਤੇ ਇਹ ਤਿਉਹਾਰਾਂ ਦੇ ਨਾਲ ਜਾ ਕੇ ਟੋ ਵੈਨਾਂ ਚੁੱਪਚਾਪ ਚਲਾਤੀਆਂ। ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ ਸੀਗਾ ਵੀ ਪੂਰੀਆਂ ਕੈਮਰੇ ਲਗਾ ਕੇ, ਸਾਈਨ ਬੋਰਡ ਲਗਾ ਕੇ, ਪੀਲੀਆਂ ਲਾਈਨਾਂ ਢੰਗ ਨਾਲ ਲਵਾ ਕੇ ਫਿਰ ਚਲਾਇਆ ਜਾਊਗਾ, ਪਰ ਕੋਈ ਵੀ ਇਹਦੇ ਵਿੱਚ ਕੋਈ ਪੂਰਾ ਨਹੀਂ ਕੀਤਾ ਗਿਆ ਤੇ ਟੋ ਵੈਨਾਂ ਚਲਾ ਦਿੱਤੀਆਂ ਗਈਆਂ। ਇਹ ਵਪਾਰੀਆਂ ਨੂੰ ਸਰਾਸਰ ਧੱਕਾ ਹੈ ਜੀ।
ਬਾਜ਼ਾਰ ਬੰਦ ਦੀ ਗੱਲ ਕੀਤੀ ਹੈ, ਸੋਮਵਾਰ ਨੂੰ ਤੁਹਾਡੇ ਵੱਲੋਂ ਇਹ ਅੱਜ ਐਲਾਨ ਕੀਤਾ ਗਿਆ ਕਿ ਸੋਮਵਾਰ ਨੂੰ ਬਾਜ਼ਾਰ ਬੰਦ ਕੀਤੇ ਜਾਣਗੇ। ਇਹ ਸਾਰਾ ਬਠਿੰਡਾ ਬੰਦ ਰਹੂਗਾ ਜਾਂ ਇਕੱਲੇ ਤੁਹਾਡੇ ਏਰੀਏ ਇਸ ਏਰੀਏ ਦੇ?
ਨਹੀਂ, ਪੂਰਾ ਸ਼ਹਿਰ ਬੰਦ ਰਹੂਗਾ ਜੀ, ਪੂਰਾ ਸ਼ਹਿਰ ਬੰਦ ਰਹੂਗਾ। ਪੰਦਰਾਂ ਅਗਸਤ ਨੂੰ ਜਿਵੇਂ ਸਾਰਾ ਸ਼ਹਿਰ ਬੰਦ ਸੀਗਾ, ਉਵੇਂ ਬੰਦ ਰਹੂਗਾ ਜੀ, ਪੂਰਾ ਸ਼ਹਿਰ ਬੰਦ ਰਹੂਗਾ ਜੀ। ਇਹ ਕੀ ਸਾਰਾ ਇਹ ਹੁਣ ਵਪਾਰੀ ਨੂੰ ਖਤਮ ਕਰਨ ਤੇ ਤੁਲੇ ਹੋਈ ਆ ਸਰਕਾਰਾਂ, ਤੇ ਵਪਾਰੀ ਨੂੰ ਇਹ ਜਾਗਣਾ ਹੀ ਪੈਣਾ ਜੀ ਵੀ ਇਹ ਬੰਦ ਪੂਰੇ ਪੂਰਨ ਤੌਰ ਤੇ ਬੰਦ ਹੈ। ਪ੍ਰਧਾਨ ਜੀ ਦਾ ਆਰਡਰ ਹੈ, ਸਾਰੇ ਬਾਜ਼ਾਰਾਂ ਨੂੰ ਆਰਡਰ ਕਰਤੇ, ਬੰਦ ਰਹੂਗਾ ਪੂਰਾ ਸ਼ਹਿਰ।
ਅਮਿਤ ਕਪੂਰ, ਪ੍ਰੈਜ਼ੀਡੈਂਟ, ਪੰਜਾਬ ਪ੍ਰਦੇਸ਼ ਵਪਾਰ ਮੰਡਲ। ਸੋਮਵਾਰ ਨੂੰ ਦੋ ਵਜੇ ਤੱਕ ਸਾਰੀਆਂ ਦੁਕਾਨਾਂ ਜਿਹੜੀਆਂ ਬੰਦ ਰਹਿਣਗੀਆਂ ਔਰ ਅਸੀਂ ਕਾਰਪੋਰੇਸ਼ਨ ਦਾ ਜਿਹੜਾ ਘਿਰਾਓ ਕਰਾਂਗੇ ਉੱਥੇ ਜਾ ਕੇ, ਔਰ ਉੱਥੇ ਬਾਹਰ ਬੈਠ ਕੇ ਸ਼ਾਂਤੀਪੂਰਵਕ ਘਿਰਾਓ ਹੋਊਗਾ। ਔਰ ਅਸੀਂ ਆਪਣੀ ਮੰਗ ਸਾਡੀ ਇੱਕੋ ਹੀ ਹੈ ਕਿ ਜਿਹੜੀ ਆ ਟੋ ਵੈਨ ਹੈ ਇਹਨੂੰ ਬੰਦ ਕੀਤਾ ਜਾਵੇ।
ਸਰ, ਕਿਹੜੇ ਕਿਹੜੇ ਬਾਜ਼ਾਰ ਤੁਸੀਂ ਕਹਿ ਰਹੇ ਬੰਦ ਹੋਣਗੇ?
ਸਾਰਾ ਸ਼ਹਿਰ ਬੰਦ ਹੋਊਗਾ ਜੀ। ਸਾਰੇ ਸ਼ਹਿਰ ਨੂੰ ਅਸੀਂ ਅਪੀਲ ਕਰਾਂਗੇ, ਜਿਨ੍ਹਾਂ ਦਾ ਖੁਸ਼ੀ ਨਾਲ ਬੰਦ ਕਰਨ ਚਾਹਣ ਖੁਸ਼ੀ ਨਾਲ ਕਰਨ, ਬਾਕੀ ਮੇਨ ਬਾਜ਼ਾਰ ਜਿੰਨੇ ਵੀ ਹੈ ਸਾਡੇ ਮੇਨ ਸਾਡਾ ਸ਼ਹਿਰ ਹੈ, ਸਾਰੇ ਦਾ ਸਾਰਾ ਬੰਦ।
ਸਰ, ਕੋਈ ਪਾਰਟਿਕੂਲਰ ਟਾਈਮ ਹੈ ਕਿ ਪੂਰਾ ਦਿਨ
ਜਿਹੜਾ ਅਫੈਕਟਡ ਪਾਰਟ ਉਹ ਬੰਦ ਰਹੂਗਾ।
ਦੋ ਵਜੇ ਤੱਕ ਬੰਦ ਕਰਨ ਦਾ ਟਾਈਮ ਦੇ ਰਹੇ ਹਾਂ ਜੀ। ਦੋ ਵਜੇ ਤੱਕ ਪੂਰਾ ਬੰਦ ਰਹੂਗਾ, ਦੋ ਵਜੇ ਤੱਕ ਬਠਿੰਡਾ ਸ਼ਹਿਰ ਬੰਦ ਰਹੂਗਾ। ਟੋ ਵੈਨ ਦੇ ਖਿਲਾਫ ਅਸੀਂ ਨਾਅਰੇਬਾਜ਼ੀ ਕਰਕੇ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਬੈਠ ਕੇ ਸ਼ਾਂਤੀਪੂਰਵਕ ਜਿਹੜਾ ਹੈ ਨਾਅਰੇਬਾਜ਼ੀ ਕਰਾਂਗੇ।
ਅਹ ਮੇਰਾ ਨਾਮ ਅਭਿਲਾਸ਼ ਉਰਫ ਹੈਪੀ ਪ੍ਰਧਾਨ ਹੈ, ਸੋਸ਼ਲ ਐਨਜੀਓ ਚਲਾਉਂਦੇ ਅਸੀਂ।
ਅ, ਬਠਿੰਡਾ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਟੋਟਲੀ ਟੋ ਟੋ ਵੈਨ ਦੇ ਅਗੇਂਸਟ ਸਾਰੇ ਵਪਾਰ ਮੰਡਲ ਦਾ ਅਤੇ ਸਮਾਜਿਕ ਸੰਸਥਾਵਾਂ ਦਾ ਸਾਥ ਦਿੰਦੇ ਹੋਏ ਆਪਣੀਆਂ ਆਪਣੀਆਂ ਦੁਕਾਨਾਂ ਨੂੰ ਦੋ ਵਜੇ ਤੱਕ ਬੰਦ ਰੱਖਣ। ਸਾਰੇ ਬਠਿੰਡੇ ਨੂੰ ਅਪੀਲ ਹੈ, ਕਿਉਂਕਿ ਸਾਡੀ ਜਿਹੜੀ ਇਹ ਲੜਾਈ ਹੈ, ਇਕੱਲੇ ਵਪਾਰ ਮੰਡਲ ਦੀ ਨਹੀਂ, ਹਰ ਬੰਦੇ ਦੀ ਆ। ਕੋਈ ਵੀ ਗੱਡੀ ਲੈ ਕੇ ਆ ਸਕਦਾ, ਉਹਦੀ ਬਾਜ਼ਾਰ ਚੋਂ ਗੱਡੀ ਚ- ਚੱਕੀ ਜਾ ਸਕਦੀ ਹੈ, ਜਦ ਕਿ ਇਹ ਪਾਰਕਿੰਗ ਬਿਲਕੁਲ ਫ੍ਰੀ ਸੀ। ਜਦੋਂ ਇਹ ਪਾਰਕਿੰਗ ਦੀ ਨੀਂਹ ਪੱਥਰ ਰੱਖੀ ਗਈ ਸੀ, ਉਦੋਂ ਇਹੀ ਕਹਿ ਕੇ ਰੱਖੀ ਗਈ ਸੀ ਵੀ ਇਹ ਪਾਰਕਿੰਗ ਜਮਾ ਫ੍ਰੀ ਹੈ। ਅੱਜ ਇਹ ਚਾਰਜ ਕਰਦੇ ਆ, ਇਹ ਹੋਣਾ ਨਹੀਂ ਚਾਹੀਦਾ।
ਅ, ਦਰਵਜੀਤ ਠਾਕੁਰ, ਮੈਰੀ ਦੇ ਨਾਮ ਤੇ ਮੈਨੂੰ ਦੋਸਤ ਲੋਕ ਬੁਲਾਉਂਦੇ ਨੇ।
ਅੱਜ ਕੀ ਮਾਮਲਾ ਜਿਹੜਾ ਤੁਸੀਂ ਦੱਸੋ?
ਮਾਮਲਾ ਤੁਹਾਡੇ ਸਾਰਿਆਂ ਨੂੰ ਪਤਾ ਹੀ ਹੈ ਵੀ ਟੋ ਵੈਨ ਦੇ ਨਾਲ ਜਿਹੜਾ ਧੱਕਾ ਚੱਲ ਰਿਹਾ ਸੀਗਾ ਵਪਾਰੀਆਂ ਦੇ ਉੱਤੇ, ਸਾਡਾ ਵਪਾਰ ਜਿਹੜਾ ਬੰਦ ਹੋਣ ਦੀ ਕਗਾਰ ਤੇ ਆ ਗਿਆ ਸੀਗਾ ਤੇ ਇਸੇ ਕਰਕੇ ਅਸੀਂ ਐਜੀਟੇਸ਼ਨ ਸ਼ੁਰੂ ਕੀਤੀ ਸੀਗੀ ਵੀ ਇਹ ਟੋ ਵੈਨ ਠੇਕੇਦਾਰ ਤੋਂ, ਕਾਰਪੋਰੇਸ਼ਨ ਤੋਂ, ਇਹਨਾਂ ਦੋਨਾਂ ਤੋਂ ਬੰਦ ਕੀਤੀ ਜਾਵੇ। ਟ੍ਰੈਫਿਕ ਪੁਲਿਸ ਨੂੰ ਅਸੀਂ ਰਿਕੁ- ਅ, ਅਪੀਲ ਕਰਦੇ ਰਹੇ ਹਾਂ ਸਰਕਾਰ ਨੂੰ ਵੀ ਟ੍ਰੈਫਿਕ ਪੁਲਿਸ ਇਹਨੂੰ ਚਲਾ ਲੇ, ਕਿਉਂਕਿ ਟ੍ਰੈਫਿਕ ਪੁਲਿਸ ਦਾ ਕੋਈ ਆ- ਇਹ ਪੈਸਿਆਂ ਦੇ ਮਾਮਲੇ ਵਿੱਚ ਕੋਈ ਉਹ ਨਹੀਂ ਹੁੰਦਾ ਹੈਗਾ। ਕ- ਕਾਰਨ ਹੈ ਕਿ ਵੀ ਇਹਨਾਂ ਨੇ ਪੈਸੇ ਕਮਾਉਣ ਵਾਸਤੇ ਇਸ ਧੰਦਾ ਸ਼ੁਰੂ ਕੀਤਾ ਹੈਗਾ। ਠੇਕੇਦਾਰ ਨੇ ਵੀ ਪੈਸੇ ਕਮਾਉਣੇ ਆ, ਕਾਰਪੋਰੇਸ਼ਨ ਨੂੰ ਵੀ ਹਿੱਸਾ ਤੇ ਤਿੰਨ ਸੌ ਰੁਪਏ ਪਰ ਗੱਡੀ ਦੇ ਪਿੱਛੇ ਆਉਂਦਾ ਜਿਹੜਾ। ਇਸ ਕਰਕੇ ਇਹਨਾਂ ਦੋਨਾਂ ਦੇ ਜਿੱਥੇ ਮੋਨਿਟਰੀ ਗੇਨਸ ਵਿੱਚ ਇਨਵੋਲਵ ਹੋਣਗੇ, ਉੱਥੇ ਹਮੇਸ਼ਾ ਧੱਕਾ ਪ- ਹਰ ਬੰਦੇ ਨਾਲ ਹੋਊਗਾ ਹੀ ਹੋਊਗਾ। ਸਾਡਾ ਐਕਸ਼ਨ ਇਹ ਹੋਏਗਾ ਵੀ ਅਸੀਂ ਹੁਣ ਸੋਮਵਾਰ ਨੂੰ ਬੰਦ ਦੀ ਕਾਲ ਦਿੱਤੀ ਆ। ਸੋਮਵਾਰ ਨੂੰ ਅਸੀਂ ਕਾਰਪੋਰੇਸ਼ਨ ਦਾ ਘਿਰਾਓ ਕਰਾਂਗੇ। ਕਾਰਪੋਰੇਸ਼ਨ ਦੇ ਜਿਹੜੇ ਐਮਸੀ ਜਿਹੜੇ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਦੇ ਖਿਲਾਫ ਅਸੀਂ ਆਪਦਾ ਪੂਰਾ ਜ਼ੋਰਦਾਰ ਪ੍ਰਦਰਸ਼ਨ ਕਰਾਂਗੇ। ਬਾਜ਼ਾਰ ਬੰਦ ਰਹਿਣਗੇ ਸਾਰੇ। ਜਿਹੜੇ ਜਿਹੜੇ ਪਾਰਟ ਅਫੈਕਟਡ ਹੈਗੇ ਆ ਇਹਦੇ ਟੋ ਵੈਨ ਨਾਲ, ਉਹ ਤਾਂ ਸੌ ਪਰਸੈਂਟ ਬੰਦ ਹੋਣਗੇ ਹੀ ਹੋਣਗੇ। ਅਸੀਂ ਬਾਕੀ ਵੀ ਸ਼ਹਿਰ ਵਾਲਿਆਂ ਨੂੰ ਅਪੀਲ ਕਰ ਰਹੇ ਹਾਂ ਵੀ ਭਾਈ ਤੁਸੀਂ ਸਾਡਾ ਸਾਥ ਦਿਓ, ਕਿਉਂਕਿ ਸ਼ਹਿਰ ਦੇ ਲੋਕ ਵੀ ਸਾਰੇ ਅਫੈਕਟਡ ਆਉਂਦੇ ਨੇ ਇਹਦੇ ਨਾਲ। ਔਰ ਇਸ ਕਰਕੇ ਅਸੀਂ ਇਹ ਜਿਹੜੇ ਐਮਸੀ ਆ, ਜਿਨ੍ਹਾਂ ਨੇ ਇਹ ਫਤਵਾ ਦਿੱਤਾ, ਜਾਰੀ ਕੀਤਾ ਹੈਗਾ, ਜਿਨ੍ਹਾਂ ਨੇ ਸ਼ਹਿਰ ਦੇ ਲੋਕਾਂ ਨੇ ਜਿਨ੍ਹਾਂ ਨੂੰ ਚੁਣ ਕੇ ਅੱਗੇ ਲਿਆਂਦਾ ਸੀ ਔਰ ਇਹਨਾਂ ਨੇ ਸਾਡੇ ਖਿਲਾਫ ਮੈਂਡੇਟ ਦਿੱਤਾ, ਇਹਨਾਂ ਨੂੰ ਅਸੀਂ ਘੇਰ ਕੇ ਇਹਨਾਂ ਨੂੰ ਅਹਿਸਾਸ ਕਰਾਉਣਾ ਚਾਹੁੰਦੇ ਆ ਵੀ ਤੁਸੀਂ ਤੁਹਾਨੂੰ ਸ਼ਹਿਰ ਦੇ ਨਾਲ ਖੜਨਾ ਚਾਹੀਦਾ ਸੀ, ਤੁਸੀਂ ਸ਼ਹਿਰ ਦੇ ਨਾਲ ਨਹੀਂ ਖੜੇ। ਇਸ ਕਰਕੇ ਤੁਹਾਡਾ ਤੋਂ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਊਗਾ। ਕਮੇਟੀ ਜਿਹੜੀ ਬਣਾਈ ਸੀ, ਕਮੇਟੀ ਦੇ ਵਿੱਚ ਨੌਂ ਮੈਂਬਰ ਇਹਨਾਂ ਨੇ ਲਏ ਸੀਗੇ। ਨੌਂ ਮੈਂਬਰਾਂ ਵਿੱਚ ਸਿਰਫ ਚਾਰ ਮੈਂਬਰ ਜਿਹੜੇ ਮੇਨ ਹੈਗੇ ਸੀਗੇ, ਉਹਨਾਂ ਨੇ ਅਗੇਂਸਟ ਇਹ ਫਤਵਾ ਜਾਰੀ ਕੀਤਾ। ਬਾਕੀਆਂ ਨੇ ਸਾਈਨ ਨਹੀਂ ਕੀਤੇ ਕਿਸੇ ਨੇ, ਸਿਰਫ ਚਾਰ ਬੰਦੇ। ਹਾਲਾਂਕਿ ਮੈਜੋਰਿਟੀ ਬੇਸ ਤੇ ਹੋਣਾ ਚਾਹੀਦਾ ਸੀ, ਮੈਜੋਰਿਟੀ ਵੀ ਨਹੀਂ ਬਣੀ, ਤਾਂ ਵੀ ਇਹਨਾਂ ਨੇ ਚੱਕ ਕੇ ਟੋਵੈਨ ਦੁਬਾਰਾ ਚਾਲੂ ਕਰਤੀ ਦਿੱਤੀ।
ਬਿਲਕੁਲ ਜੀ, ਇਹ ਸਨ ਕੁਝ ਸਾਡੇ ਇਹ ਆਪਣਾ ਵਪਾਰੀ ਸਨ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਟੋ ਵੈਨ ਦਾ ਮਾਮਲਾ ਹੈ, ਉਹ ਲਗਾਤਾਰ ਲੰਬੇ ਸਮੇਂ ਤੋਂ ਵੀ ਇਹ ਆਪਣਾ ਇੱਕ ਮੁੱਦਾ ਬਣਿਆ ਹੋਇਆ ਹੈ। ਟੋ ਵੈਨ ਇਸ ਤੋਂ ਪਹਿਲਾਂ ਬੰਦ ਵੀ ਕਰ ਦਿੱਤੀ ਗਈ ਸੀ, ਲੇਕਿਨ ਹੁਣ ਦੁਬਾਰਾ ਤੋਂ ਫਿਰ ਤੋਂ ਆਪਣਾ ਇਹ ਇਸ ਨੂੰ ਚਾਲੂ ਕੀਤਾ ਗਿਆ ਤੇ ਹੁਣ ਇਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਸੋਮਵਾਰ ਨੂੰ ਬਠਿੰਡਾ ਦੇ ਪੂਰੇ ਬਾਜ਼ਾਰ ਦੋ ਵਜੇ ਤੱਕ ਇਹਨਾਂ ਵੱਲੋਂ ਵੀ ਆਪਣਾ ਬੰਦ ਕੀਤੇ ਜਾਣਗੇ। Summer News ਲਈ ਬਠਿੰਡਾ ਤੋਂ ਇਸ ਕਰਮਜੀਤ ਦੀ ਰਿਪੋਰਟ।